ਅੱਜ ਆਪਾਂ ਫੇਰ ਇੱਕ ਹੋਰ ਪਾਰਟ ਲੈ ਕੇ, ਖਬਰ ਲੈ ਕੇ ਹਾਜ਼ਰ ਹੋਏ ਹਾਂ। ਬੜੀਆਂ ਤੰਗੀਆਂ ਝੱਲ ਕੇ ਇੱਥੋਂ ਤੱਕ ਪਹੁੰਚਿਆ ਮਾਣਕ। ਇਹ ਦੇਵ ਸਾਹਿਬ ਲਿਖਦੇ ਨੇ, ਇਹ ਸਾਰਾ ਉਹਨਾਂ ਦੇ ਹੀ ਲਿਖਿਆ ਹੋਇਆ, ਦੇਵ ਸਾਹਿਬ ਦਾ ਹੀ, ਤੇ ਆਪਾਂ ਥੋੜਾ ਇਸ ਨੂੰ ਪੜ੍ਹ ਕੇ ਸੁਣਾ ਦਿਆਂਗੇ ਕੀ ਕਹਿੰਦੇ ਨੇ। ਮਾਣਕ ਉੱਤੇ ਬੜੀਆਂ ਹਨੇਰੀਆਂ ਝੁੱਲੀਆਂ, ਬੜੀਆਂ ਥਾਵਾਂ ਵਰਗੀਆਂ। ਮੁੱਢਲੇ ਸਮੇਂ ਵਿੱਚ ਜਦੋਂ ਕੁਲਦੀਪ ਮਾਣਕ ਦਾ ਨਾਂ ਥਾਂ ਨਹੀਂ ਸੀ, ਲੁਧਿਆਣੇ ਜਿੰਨੀ ਦਿਨੀ ਮਾਣਕ ਨਰਿੰਦਰ ਬੀਬਾ ਕੋਲ ਰਹਿੰਦਾ ਸੀ। ਇੱਕ ਕਤਲ ਦੇ ਸ਼ੱਕ ਵਿੱਚ ਨਜਾਇਜ਼ ਹੀ ਫੜਿਆ ਗਿਆ। ਕੋਤਵਾਲੀ ਵਿੱਚ ਪੁਲਿਸ ਨੇ ਬਹੁਤ ਕੁੱਟਿਆ। ਕਈ ਦਿਨ ਕਈ ਰਾਤਾਂ ਜ਼ਿਆਦਾ ਤਸ਼ੱਦਦ ਕਰਨ ਕਾਰਨ ਜਦੋਂ ਬੇਹੋਸ਼ ਹੋ ਗਿਆ ਤਾਂ ਮਰਿਆ ਸਮਝ ਕੇ ਵੱਡਾ ਥਾਣੇਦਾਰ ਆਥਣੇ ਘਰ ਨੂੰ ਜਾਣ ਸਮੇਂ ਦੋ ਸਿਪਾਹੀਆਂ ਨੂੰ ਮੁੱਦਾ ਖਤਮ ਕਰਨ ਵਾਸਤੇ ਸਤਲੁਜ ਦਰਿਆ ਵਿੱਚ ਸੁੱਟ ਕੇ ਆਉਣ ਲਈ ਆਪ ਆਖ ਚੱਲਿਆ ਚਲਿਆ ਗਿਆ। ਜਦੋਂ ਅੱਧੀ ਕੁ ਰਾਤ ਮਾਣਕ ਨੂੰ ਬੋਰੀ ਵਿੱਚ ਪਾ ਸਿਪਾਹੀ ਰਿਕਸ਼ੇ ਵਿੱਚ ਰੱਖਣ ਲੱਗੇ ਤਾਂ ਬੋਰੀ ਹਿੱਲ ਪਈ। ਉਹਨਾਂ ਝੱਟ ਬੋਰੀ ਖੋਲ੍ਹ ਦਿੱਤੀ, ਗਰਮ ਦੁੱਧ ਮੰਗਵਾ ਕੇ ਪਿਲਾਇਆ। ਥੋੜ੍ਹੀ ਚਿਰ ਪਿੱਛੋਂ ਮਾਣਕ ਨੂੰ ਹੋਸ਼ ਆ ਗਈ। ਸ਼ਰਾਬੀ ਹੋਏ ਸਿਪਾਹੀ ਇੱਕ ਦੂਜੇ ਨੂੰ ਕਹਿਣ ਲੱਗੇ, ਅੱਜ ਆਪਾਂ ਤੋਂ ਪਾਪ ਹੋ ਜਾਣਾ ਸੀ ਯਾਰ, ਇਹ ਬੰਦਾ ਨਜਾਇਜ਼ ਹੀ ਦਰਿਆ 'ਚ ਸੁੱਟਿਆ ਜਾਣਾ ਸੀ, ਚੰਗਾ ਹੋਇਆ ਬਚ ਗਿਆ ਵਿਚਾਰਾ, ਥਾਣੇਦਾਰ ਦਾ ਕੀ ਜਾਣਾ ਸੀ, ਬਚਾ ਲਏ ਰੱਬ ਨੇ। ਸਿਪਾਹੀ ਕਹਿੰਦੇ, ਜਨਾਬ ਉਹ ਤਾਂ ਜਿਉਂਦਾ, ਉਹ ਬੈਠਾ। ਦੇਖ ਕੇ ਥਾਣੇਦਾਰ ਹੈਰਾਨ ਹੋ ਗਿਆ। ਕਹਿੰਦਾ, ਅੱਜ ਹੀ ਇਹਨੂੰ ਸ਼ਾਮ ਨੂੰ ਛੱਡ ਦਿਓ, ਇਹਨੇ ਕਤਲ ਨਹੀਂ ਕੀਤਾ, ਆਪਣੇ ਸਿਰ ਪਾਪ ਚੜ੍ਹ ਜਾਣਾ ਸੀ। ਸਾਲਾ ਉਦੋਂ ਕਿਹੜਾ ਥਾਣੇਦਾਰ ਨੂੰ ਪਤਾ ਸੀ ਕਿਸੇ ਦਿਨ ਇਹ ਸਿਰੇ ਦਾ ਗਵੱਈਆ ਬਣੂ। ਦਸ ਕੁ ਸਾਲਾਂ ਪਿੱਛੋਂ ਜਦੋਂ ਮਾਣਕ ਇੱਕ ਵਿਆਹ ਵਿੱਚ ਗਾਉਣ ਗਿਆ, ਉੱਥੇ ਬਰਾਤ ਵਿੱਚ ਉਹ ਥਾਣੇਦਾਰ ਵੀ ਸੀ। ਮਾਣਕ ਨੇ ਪਛਾਣ ਲਿਆ। ਥਾਣੇਦਾਰ ਮਾਣਕ ਉੱਤੋਂ ਦੀ ਬਿੰਦੇ ਝੱਟੇ ਨੋਟ ਵਾਰੇ ਸ਼ਰਾਬੀ ਹੋਇਆ। ਜਦੋਂ ਮਾਣਕ ਨੇ ਉਹਨੂੰ ਕੋਤਵਾਲੀ ਵਾਲੀ ਗੱਲ ਯਾਦ ਕਰਵਾਈ, ਸੁਣ ਕੇ ਥਾਣੇਦਾਰ ਮਾਣਕ ਨੂੰ ਜੱਫੀਆਂ ਪਾਉਣੋਂ ਨਾ ਹਟੇ। ਨਾਲ ਆਖੀ ਜਾਵੇ, "ਮਾਫ਼ ਕਰੀਂ ਯਾਰ, ਬਚ ਗਏ, ਕਿਤੇ ਕਾਰਾ ਨਹੀਂ ਕਰ ਬੈਠੇ ਸੀ।" ਮਾਣਕ ਹੱਸ ਕੇ ਕਹਿਣ ਲੱਗਾ, "ਹੁਣ ਵੀ ਕੁੱਟਣਾ ਤਾਂ ਵੇਖ ਲੈ, ਹੁਣ ਤਾਂ ਮੈਂ ਕੁਲਦੀਪ ਮਾਣਕ ਬਣ ਗਿਆ।" ਮਾਣਕ ਦੀ ਕਿਸਮਤ ਬੜੀ ਹੀ ਤੇਜ਼ ਹੈ। ਹੁਣ ਤੱਕ ਕਈ ਵਾਰ ਬਿਮਾਰ ਹੋ ਕੇ ਹਸਪਤਾਲ ਜਾ ਆਇਆ ਆਇਆ। ਰਹਿਮ ਅੱਲਾ ਦੀ ਰਹਿਮਤ, ਹਰ ਵਾਰੀ ਨੌ ਬਰ ਨੌ ਹੋ ਕੇ ਮੁੜ ਆਉਂਦਾ। ਇੱਕ ਵਾਰੀ ਤਾਂ ਪੰਜ ਦਿਨ ਕੋਮਾ 'ਚ ਰਿਹਾ। ਡੀ ਐਮ ਸੀ ਹਸਪਤਾਲ ਵਿੱਚ ਡਾਕਟਰ ਬੇਆਸ ਹੋ ਗਏ, ਪਰ ਉਹਦੀ ਹਮਸਫ਼ਰ ਸਰਬਜੀਤ ਨੇ ਆਸ ਨਾ ਛੱਡੀ। ਪਾਠ ਕਰਦੀ ਰਹੀ ਸੁਖਮਨੀ ਸਾਹਿਬ ਦਾ। ਪੰਜ ਦਿਨਾਂ ਪਿੱਛੋਂ ਸੁਰਤ ਵਿੱਚ ਆ ਗਿਆ। ਵੇਖ ਕੇ ਡਾਕਟਰ ਹੈਰਾਨ ਹੋ ਗਏ, ਇੰਨਾ ਬਿਮਾਰ ਹੋ ਕੇ ਵੀ ਹੌਸਲਾ ਨਹੀਂ ਛੱਡਿਆ। ਮਾਣਕ ਕਦੇ ਡੋਲਦਾ ਨਹੀਂ ਸੀ। ਜਦੋਂ ਗੱਲ ਕਰੂ, ਆਖੂ, "ਚੱਕ ਦਿਆਂਗੇ ਫੱਟੇ।" ਬੜੀ ਚੀੜ੍ਹੀ ਹੱਡੀ ਦਾ ਬਣਿਆ ਹੋਇਆ, ਬਿਮਾਰੀ ਸ਼ਿਮਾਰੀ ਦੀ ਪਰਵਾਹ ਨਹੀਂ ਕਰਦਾ। ਬਿਮਾਰ ਹੁੰਦਿਆਂ ਵੀ ਅਖਾੜਾ ਲਾਉਣ ਚਲਿਆ ਜਾਂਦਾ। ਦਰਿਆ ਦਿਲ ਐਡਾ, ਜੇ ਕਿਸੇ ਦਾ ਵਿਆਹ ਹੋਵੇ ਤਾਂ ਸ਼ਗਨ ਜ਼ਰੂਰ ਦੇ ਕੇ ਆਉਂਦਾ। ਅਖਾੜੇ ਦੇ ਪੈਸੇ ਵੀ ਘੱਟ ਲੈ ਲੈਂਦਾ। ਧੰਨ ਹੈ ਮਾਣਕ ਨੂੰ ਜਨਮ ਦੇਣ ਵਾਲੀ ਤੇ ਧੰਨ ਹੈ ਮਾਣਕ, ਧੰਨ ਹੈ ਉਹਦੀ ਹਮਸਫਰ ਸਰਬਜੀਤ। ਬਾਕੀ ਆਪਾਂ ਅਗਲੇ ਪਾਰਟ 'ਚ ਦੱਸਾਂਗੇ, ਸੁਣਾਵਾਂਗੇ ਤੁਹਾਨੂੰ ਪੂਰੀ ਖਬਰ, ਕਾਫੀ ਵੱਡੀ ਹੈ ਤੇ ਅਗਲੇ ਪਾਰਟ 'ਚ ਦੱਸਣਾ।